ਗਲਗੀ ਤਰਪਾਤਸ਼ਾ ਦੀ ਤਾਕਤ ਕੀ ਹੈ ਢਾਈ ਕੋਤੇ ਕਿਲਾ ਹੈ ਗੁਰੂ ਗੋਬਿੰਦ ਸਿੰਘ ਦਾ ਢਾਈ ਕਿਲੋਮੀਟਰ ਢਾਈ ਕਿਲ ਮੀਲ تیر ਮਾਰਨਾ ਨਾ ਮمكن ਹੈ ਇੰਪੋਸੀਬਲ ਇਸ ਰੂਹੇ ਜ਼ਮੀਨ ਤੇ ਅਰਜਨ ਵੀ ਨਹੀਂ ਮਾਰ ਸਕਿਆ ਇਤੋਂ ਤੱਕ ਦੀ ਸੂਰਮਾ ਹੋਇਆ ਨਾ ਅਰਜਨ ਖੁਦ ਖੁਦਾ ਨਹੀਂ ਨਾ ਹੋਇਆ ਉਹ ਗੁਰੂ ਗੋਬਿੰਦ ਸਿੰਘ ਹੀ ਹੋਇਆ ਹੈ ਕਹਿੰਦਾ ਆਪੀ ਮੁਖੀ ਜਿੱਡਾ ਤੀਰ ਇੰਨੀ ਦੂਰੀ ਤੇ ਮਾਰ ਦੇਣਾ ਇਹ ਕਰਾਮਾਤ ਹੈ ਗੁਰੂ ਗੋਬਿੰਦ ਸਿੰਘ ਦੀ ਇਹ ਬਾਵਾ ਦਾ ਬਲ ਨਹੀਂ ਹੋ ਸਕਦਾ ਦੁਨੀਆ ਦਾ ਸਭ ਤੋਂ ਭਾਰੀ ਕਮਾਨ ਨੌ ਤੰਕੀ ਗੁਰੂ ਗੋਬਿੰਦ ਸਿੰਘ ਦਾ ਹੋਇਆ ਹੈ ਉਹਨਾਂ ਤੋਂ ਭਾਰੀ ਕਮਾਨ ਦੁਨੀਆ ਦਾ ਕੋਈ ਸੂਰਮਾ ਚਲਾ ਨਹੀਂ ਸਕਿਆ ਪੱਥੇ ਚੋਂ ਤੀਰ ਕੱਢ ਕੇ ਤੰਦ ਤੇ ਝਾੜ ਕੇ ਤੇ ਕੰਨ ਤੱਕ ਖਿੱਚਣ ਦੇ ਲਈ ਇੰਨੀ ਜਾਨ ਲੱਗਦੀ ਹੈ ਜਿੰਨੀ 225 ਕਿਲੋ ਵੇਟ ਚੁੱਕਣ ਲਈ ਲੱਗਦੀ ਹੈ ਤੇ 225 ਕਿਲੋ ਭਾਰ ਜਿੰਨੀ ਅਜ਼ਮਤ ਜਦੋਂ ਖਿੱਚ ਕੇ ਬਾਬੂ ਤੀਰ ਛੱਡਦਾ ਸੀ ਘਾਈ ਕੋ ਤੇ ਛੱਡੋ ਭਾਵੇਂ ਅੰਦਰ ਦੇਵ ਦੀ ਧੁੰਦੀ 'ਚ ਤੀਰ ਮਾਰ ਦਵੇ ਉਹਦੀ ਕਰਾਮਾਤ ਹੈ ਉਹਦੀ ਅਜ਼ਮਤ ਹੈ ਦਰੋ ਇਸ ਓਨ ਇੰਪੋਰਟੈਂਟ ਪੋਸੈਸਿੰਗ ਆਲ ਦਾ ਪਾਵਰ ਇਸ ਓਵਰਫਲੋਇੰਗ ਵਿਦ ਦਾ ਮੈਰਾਕਿਊਲਸ ਪਾਵਰ ਇਦਾਂ ਦਾ ਭਾਂਡਾ ਹੈ ਗੁਰੂ ਗੋਬਿੰਦ ਸਿੰਘ ਜੀ ਦੇ ਚੋਕਰਾਂ ਮਾਤ ਡੁੱਲ ਡੁੱਲ ਪਈ ਹੈ